ਤੇ ਮੈਂ ਸਿਹਰੇ ਨੂੰ ਫੋਨ ਕੀਤਾ ਚਾਹ ਬਣਾ ਕੇ ਲੈ ਰੱਦੀ ਪਿੰਡ ਤੇ ਇਹਨੇ ਫੋਨ ਨਹੀਂ ਚੱਕਿਆ ਫੇਰ ਮੈਂ ਲਾਇਆ ਫੇਰ ਨਹੀਂ ਚੱਕਿਆ ਫੇਰ ਮੈਂ ਨਾਲ ਲੈਰ ਪਿੰਡੋਂ ਲੈ ਕੇ ਤੇ ਇੱਥੇ ਆ ਗਿਆ ਇੱਥੇ ਆਣ ਕੇ ਵੇਖਿਆ ਤੇ ਵੱਡੇ ਲੱਗ ਬਗ ਕਾਕੀ ਬਹੁਤ ਯਾਦੇ ਲੱਗੇ ਸਾਡੇ ਡੇਰੇ ਦੇ ਲੱਗੇ ਨਾ ਇੱਕ ਉਹਨਾਂ ਦਾ ਕਿਰਤੋ ਬੰਦਾ ਰਹਿੰਦਾ 15-20 ਸਾਲ ਤੋਂ ਪਰਿਵਾਰਕ ਮੈਂਬਰ ਵਾਂਗੂ ਰਹਿੰਦਾ ਆ ਤੇ ਉਹਨੂੰ ਵੱਢ ਗਿਆ ਰਾਤ ਤੋ ਇਹ ਮੋਟਰ ਦੇ ਉੱਤੇ ਰਹਿ ਰਿਹਾ ਸੀ ਤੇ ਰਾਤ ਨੂੰ ਕੋਈ ਅਨਨਾਨ ਪਰਸਨ ਜਿਹੜੇ ਆ ਉਹ ਥਿਆਰਾ ਨਾਲ ਇਹਨੂੰ ਮੋਢੇ ਘਾਟ ਤਾਰ ਗਿਆ ਬੀਤੀ ਦਿਨ ਰਾਤ थाना ਢਿਲਵਾ ਅਧੀਨ ਆਉਂਦੇ ਪਿੰਡ ਚੱਕੋਕੀ ਮੰਡ ਵਿਖੇ ਢੇਰੇ ਤੇ ਰਹਿੰਦੇ ਇੱਕ ਪਰਵਾਸੀ ਮਜ਼ਦੂਰ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਤਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਜੀ ਹਾਂ ਪਰਵਾਸੀ ਮਜ਼ਦੂਰ ਦਾ ਤੇਜ਼ਤਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਇਸ ਸਬੰਧੀ ਡੀਐਸਪੀ ਕਪੂਰਥਲਾ ਪਰਤ ਪੋਸ਼ਣ ਸੈਣੀ ਤੇ थाना ਢਿਲਵਾ ਮੁਖੀ ਸੁਖਬੀਰ ਸਿੰਘ ਭਾਰੀ ਫੋਰਸ ਸਣੇ ਮੌਕੇ ਤੇ ਪਹੁੰਚ ਤੇ লাশ ਨੂੰ ਕਬਜ਼ੇ ਚ ਲੈ ਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ। ਮ੍ਰਿਤਕ ਪ੍ਰਵਾਸੀ ਮਜ਼ਦੂਰ ਜਿਸ ਦੀ ਪਹਿਚਾਣ ਚੰਦਰ ਕ੍ਰਿਕਟਾ ਪੁੱਤਰ ਬੰਦਨ ਕ੍ਰਿਕਟਾ ਜ਼ਿਲ੍ਹਾ ਸ਼ਿਮਡਿੰਗਾ ਝਾਰਖੰਡ ਵੱਜੋਂ ਹੋਈ ਉਹ ਪਿਛਲੇ ਤਕਰੀਬਨ 20 ਸਾਲ ਤੋਂ ਕਰਮ ਸਿੰਘ ਪੁੱਤਰ ਸੋਨ ਸਿੰਘ ਵਾਸੀ ਮੁਗਲ ਚੱਕ ਢਿਲਵਾ ਦੇ ਡੇਰੇ ਚੱਕੋ ਕੀ ਮੰਡ ਵਿੱਚ ਇਕੱਲਾ ਰਹਿ ਰਿਹਾ ਸੀ। ਮਾਮਲੇ ਦੀ ਜਾਂਚ ਕਰ ਰਹੇ ਡੀਐਸਪੀ ਪਰਤ ਪੂਸ਼ਨ ਸੈਣੀ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਹਾਂ ਜੀ ਸਰ ਕੀ ਮਾਮਲਾ ਜਿਹੜੀ ਘਟਨਾ ਵਾਪਰੀ ਹੈ ਜੀ ਤੁਸੀਂ ਆਓ ਇਹ ਪ੍ਰਵਾਸੀ ਮਜ਼ਦੂਰ ਸੀ ਜੀ ਇਹ ਕਰਮ ਸਿੰਘ ਨਾਂ ਦੇ ਜ਼ਮੀਦਾਰ ਹੈ ਜੀ ਉਹਨਾਂ ਦੇ ਖੇਤਾਂ ਵਿੱਚ ਕਿਸੇ ਲਈ 15-20 ਸਾਲਾਂ ਦੇ ਉੱਤੇ ਮੋਟਰ ਦੇ ਉੱਤੇ ਰਹਿ ਰਿਹਾ ਸੀ ਤੇ ਰਾਤ ਨੂੰ ਕੋਈ ਅਨਨੌਨ ਪਰਸਨ ਜਿਹੜੇ ਆ ਉਹ ਤੇ ਹਰਾਂ ਨਾਲ ਇਹਨੂੰ ਮੋਢੇ ਘਾਟ ਤਾਰ ਗਿਆ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜੋ ਵੀ ਰਿਜ਼ਲਟ ਹੋਏਗਾ ਤੁਹਾਨੂੰ ਦੱਸਾਂਗੇ ਠੀਕ ਕਰ ਮਤ ਆਇਓ ਕਿਸੇ ਦੇਖਿਆ ਕੀ ਲੱਗਦਾ ਤੁਹਾਨੂੰ ਇਹ ਫਿਲਹਾਲ ਤੱਕ ਜੋ ਵੀ ਹੈ ਹੈ ਲੱਗ ਰਿਹਾ ਹੈ ਕਿ ਜਿਹੜਾ ਆਪਾਂ ਨੂੰ ਜਿਹੜਾ ਕਿਸੇ ਤੇਜ਼ ਧਾਰ ਹਥਿਆਰ ਨਾਲ ਜਿਹੜਾ ਆ ਉਹ ਮਰਡਰ ਕੀਤਾ ਗਿਆ। ਬਾਕੀ ਫਰਦਰ ਦੇਖ ਰਹੇ ਆਂ ਜੀ। ਕਿੰਨੇ ਚਿਰ ਤੋਂ ਇੱਥੇ ਰਹਿ ਰਿਹਾ ਸੀ ਇਹ? ਇਹ ਕਰੀਬ 15 ਸਾਲ ਤੋਂ ਰਹਿ ਰਿਹਾ ਸੀ ਜੀ। ਠੀਕ ਹੈ ਸਰ। ਕਰਮ ਸਿੰਘ ਹੈਗਾ ਕਿ ਇਥੋਂ ਦੇ ਚਕੋਕੀ ਪਿੰਡ ਦੇ ਆ। ਉਹਨਾਂ ਦੇ ਖੇਤ ਆ ਉਹਨਾਂ ਦੇ ਉੱਤੇ ਹੀ ਇਹ ਕੰਮ ਕਰ ਰਿਹਾ ਸੀ। ਫਿਲਹਾਲ ਕੀ ਕਾਰਵਾਈ ਕੀਤੀ ਆ ਜੀ? 302 ਦਾ ਕੇਸ ਰਜਿਸਟਰ ਕਰ ਰਹੇ ਆਂ ਜੀ ਅਨਨੋਨ ਪਰਸਨਸ ਦੇ। ਫਰਦਰ ਟਰਾਈ ਆਪਣਾ ਟੈਸਟ ਕਰਨ ਦੀ ਕੋਸ਼ਿਸ਼ ਕਰਦੇ ਆਂ ਜੀ। ਠੀਕ ਹੈ ਸਰ। ਬਾਈ ਅੰਗਰੇਜ਼ ਕਿਵੇਂ ਆਪਣੀ ਘਟਨਾ ਇਹ ਨੂੰ ਤੁਸੀਂ ਇਹਨੂੰ ਮੜਿਆ ਸੀ ਪਹਿਲਾਂ ਇਹ ਤਾਂ ਪਰਮੇਸ਼ਰ ਜਾਣ ਜਾਏ ਰਾਤ ਆ ਮੈਂ ਰੋਟੀ ਲੈ ਕੇ ਆਇਆ 7 ਵਜੇ ਅੱਛਾ ਰੋਟੀ ਦੇ ਕੇ ਮੈਂ ਚੱਲ ਗਿਆ ਸੌਂ ਮ ਨੂੰ ਰਾਤ ਕਰਨ ਡਿਆ ਵੀ ਨੇਟ ਕਰਦੇ ਨੇ ਤੂੰ ਆਲੂ ਦੇ ਨੇਵਰੇ ਆਜ ਕਿਉਂ ਨਾ ਲਾਈਏ ਤੇ ਮੈਂ ਸਿਰੇ ਨਹੀਂ ਉਹ ਫੋਨ ਕੀਤਾ ਚਾਹ ਬਣਾ ਕੇ ਲੈ ਵਰਦੀ ਪਿੰਡ ਤੇ ਇਹਨੇ ਫੋਨ ਨਹੀਂ ਚੱਕਿਆ ਫੇਰ ਮੈਂ ਲਾਇਆ ਫੇਰ ਨਹੀਂ ਚੱਕਿਆ ਫੇਰ ਮੈਂ ਨਾਲ ਲੈ ਵਰਪਿੰਡ ਨੂੰ ਲੈ ਕੇ ਤੇ ਇੱਥੇ ਆ ਗਿਆ ਇੱਥੇ ਆਣ ਕੇ ਵੇਖਿਆ ਤੇ ਵੱਡੇ ਲਗਭਗ 5-5 ਦੀ ਲੱਗ ਸਕਦੀ ਇੱਥੇ ਆ ਗਏ ਸੀ ਤੇ टाकी ਬਹੁਤ ਜ਼ਿਆਦੇ ਲੱਗੇ ਮੌਤੀ ਹੋਈ ਹੋਈ ਹੁੰਦੇ ਹਾਂ ਹਾਂਜੀ ਪੋਰਸ ਸੋਇਦੇ ਕੋਲ ਚੀ ਆਹ ਨਹੀਂ ਪੋਰਸ ਨੂੰ ਫੇਵਾ ਲੰਮੜਦਾ ਨੂੰ ਫੋਨ ਕੀਤਾ ਮਲਕੀਤ ਸਿੰਘ ਨੂੰ ਮੇਰਾ ਪੋਰਸ ਨੂੰ ਜੁਲਦਾ ਦੇ ਇਹਨੇ ਫੋਨ ਲਾਇਆ ਤੇ ਪੋਰਸ ਤੋਂ ਛੇੜਿਆ ਨਹੀਂ ਬੰਦਾ ਹਲ ਹੋ ਜਾਣਾ ਜੀ ਮੋਟਾਂ ਦੇ ਮੇਰਾ ਸੁਖ ਬਹੁਤ ਜ਼ਿਆਦਾ ਹੈ ਸਾਰੇ ਏਰੀਆ ਨੂੰ ਹਰ ਬੰਦਾ ਇਹ ਨੂੰ ਮਤਲਬ ਬਹੁਤ ਖੁਸ਼ ਹੋ ਕੇ ਮਿਲਦਾ ਹੈ ਕਿਉਂਕਿ ਇੱਥੇ ਨਹੀਂਦਾ ਇਕੱਲਾ ਉਦੀ ਵਜ੍ਹਾ ਦਾ ਕਰਕੇ ਸਾਰੇ ਲੋਕਾਂ ਨੂੰ ਹੁੰਦਾ ਜੀ ਰਾਤ ਨੂੰ ਬੱਤੀ ਨਹੀਂ ਵੀ ਆਈ 10 ਮਿੰਟ ਅੱਗੋਂ ਆ ਗਏ ਤੇ ਇਹਦੇ ਕੋਲ ਕਿਥੇ ਬਹਿ ਰਹਿੰਦੇ ਹੁੰਦੇ ਤੇ ਪ੍ਰੇਮ ਬੜਾ ਸਾਰੇ ਲੋਕਾਂ ਦੇ ਨਾਲ ਹੀ ਜ਼ਿਆਦਾ ਹੀ ਹੈਗਾ ਜੀ ਕਿੰਨੇ ਕਿਤੇ ਤਾਂ ਇਹ ਤੁਸੀਂ ਲਾ ਕੇ ਦਿੰਗੇ ਕਿ ਕਿਵੇਂ ਮੰਗ ਲਾਏ ਕਿ ਰੱਖ ਲਿਆ ਤੇ ਭਾਈ ਸੇਰੇ ਮਲਕੀਤ ਸਿੰਘ ਲੰਬੜਦਾਰ ਨੇ ਫੋਨ ਕੀਤਾ ਸਾਡੇ ਡੇਰੇ ਦੇ ਲਾਗੇ ਨਾ ਇੱਕ ਉਹਨਾਂ ਦਾ ਕਿਰਤੋ ਬੰਦਾ ਰਹਿੰਦਾ ਇੱਥੇ 15-20 ਸਾਲ ਤੋਂ ਪਰਿਵਾਰਕ ਮੈਂਬਰ ਵਾਂਗੂ ਰਹਿੰਦਾ ਆ ਤੇ ਉਹਨੂੰ ਵੱਢ ਗਿਆ ਰਾਤ ਜਦੋਂ ਆ ਕੇ ਵੇਖਿਆ ਵਾ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਲੱਤਪੱਤ ਹੋਇਆ ਵਾ ਫਿਰ ਐਸਐਚਓ ਸਾਹਿਬ ਨੂੰ ਫੋਨ ਲਾਇਆ ਵਾ ਟੀਮਾਂ ਆਈਆਂ ਆਪਣਾ ਜਿਹੜਾ ਕਰੰਟਰੀਅਨ ਇਨਵੈਸਟੀਗੇਸ਼ਨ ਇੱਕ ਬੜਾ ਮਾੜਾ ਕੰਮ ਆ ਇੱਥੇ ਮੋਟਰਾਂ ਤੇ ਸਾਰੇ ਹੀ ਰਹਿੰਦੇ ਸਾਰਿਆਂ ਸੁਖ ਸੀ ਕਰਨ ਨੂੰ ਮੀਂਹ ਕੋਈ ਨਾ ਪੁੱਛਣਾ ਕੋਈ ਗੱਲ ਬਾਰੇ ਦੇ ਕਰਕੇ ਚੋਰੀ ਦਾ ਵੀ ਬੜਾ ਮਚਾਸ ਸੀ ਕਿ ਮੰਡ ਚ ਸਾਰੇ ਅਸੀਂ ਇਕੱਲੇ ਇਕੱਲੇ ਮੋਟਰਾਂ ਚਰੀਨੇ ਬੜਾ ਮਾੜਾ ਕੰਮ ਹੋਇਆ ਵਾ ਇਹਦੀ ਇਨਵੈਸਟੀਗੇਸ਼ਨ ਤੇ ਪਤਾ ਲੱਗੂ ਕਿ ਕੀ ਗੱਲ ਬਣੀ ਕੀ ਨਹੀਂ ਉਦਾਂ ਦੇ ਲਾਕਡਾਡ ਕਿਸੇ ਨਾਂ ਨਹੀਂ ਸੀ ਇਮਾਨਦਾਰ ਬੰਦਾ ਸੀ ਧਰਮੀ ਸੀਗਾ ਕਿ ਕਿ ਕਿੰਨੇ ਵਜੇ ਪਤਾ ਲੱਗਾ ਇਹ ਉਹ ਸਾਢੇ 5 ਵਜੇ ਨਮੋਦਾਰ ਸਾਹਿਬ ਨੇ ਫੋਨ ਕੀਤਾ ਹਣਾ ਮੈਨੂੰ ਵੀ ਆ ਕੰਮ ਬਣਿਆ ਫਿਰ ਮੈਸਟਰ ਸਾਹਿਬ ਨੂੰ ਫੋਨ ਕੀਤਾ ਸੀਗਾ ਫਿਰ ਆਪਣੀ ਟੀਮਾਂ ਲੈ ਕੇ ਡੌਗਸਪੋਰਟ ਜਾਂ ਡੰਪ ਜਾਂ ਹੋਰ ਜਿਹੜੀ ਜਿਹੜੀ ਹੁੰਦੀ ਲੈ ਕੇ ਆਏ ਲੱਗੇ ਆ ਦੇਖੋ ਕੀ ਨਿਕਲਦਾ ਕੀ ਗੱਲ ਬਣਦੀ ਹੈ